ਖਬਰ ਗੜਸ਼ੰਕਰ ਤੋਂ ਹੈ, ਜਿੱਥੇ ਕਿ ਮੋਟਰਸਾਈਕਲ ਸਵਾਰ ਹਮਲਾਵਰਾਂ ਵੱਲੋਂ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਆਰੀਅਨ ਪੁੱਤਰ ਅਮਿਤ ਕੁਮਾਰ ਵਾਸੀ ਪਿੰਡ ਸੇਹਮਾ ਵਜੋਂ ਹੋਈ ਹੈ। ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਰਾਤ ਕੋਈ ਸਾਨੂੰ 12:15 ਵਜੇ ਨਾ ਇੱਕ ਬਰੋਡ ਡੈਡ ਸੰਬੰਧੀ ਇੱਕ ਸਿਵਲ ਹਸਪੀਟਲ ਗੜ੍ਹਸ਼ੰਕਰ ਤੋਂ ਚਿੱਟ ਮਸੂਲ ਹੋਈ ਸੀ, ਜਿਸ ਸੰਬੰਧੀ ਸਿਵਲ ਹਸਪੀਟਲ ਪੁੱਜ ਕੇ ਦੇਖਿਆ ਗਿਆ ਕਿ ਡੈੱਡ ਬੋਡੀ ਇੱਥੇ ਪਈ ਆ ਤੇ ਉਹਦੇ ਗਨ ਨਾਲ ਸ਼ਾਟ ਹੋਇਆ। ਗਨ ਇੱਕ ਫਾਇਰ ਲੱਗਾ ਉਹਦੇ ਸਿਰ 'ਚ ਤੇ ਇੱਕ ਫਾਇਰ ਉਹਦੇ ਹਾਰਟ ਵਾਲੀ ਸਾਈਡ ਤੇ ਲੱਗਾ ਆ। ਤੇ ਮੌਕੇ ਤੇ ਉਹਦਾ ਕੋਈ ਵਾਰਸ ਨਹੀਂ ਆਇਆ। ਤੇ ਵਾਰਸਾਂ ਦੇ ਆਉਣ ਤੇ ਜਿਹੜੀ ਅਗਲੀ ਕਾਰਵਾਈ ਕੀਤੀ ਜਾਊਗੀ ਬਿਆਨ ਲੈ ਕੇ।
ਇਹ ਸਰ ਡੈਥ ਹੋਈ ਜਿਹਦੀ, ਉਹਦਾ ਨਾਮ ਵਗੈਰਾ ਹੈਗਾ?
ਇਹ ਆਰੀਅਨ ਸਨ of Amit Kumar ਆ ਲੜਕੇ ਦਾ ਨਾਂ, ਪਿੰਡ ਸੀਮਾ, ਉਮਰ 20 ਕੁ ਸਾਲ ਆ।
ਅੱਛਾ, ਹੁਣ ਸਰ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਬਿਆਨ ਹਾਸਲ ਕਰਕੇ ਵਾਰਸਾਂ ਦੇ ਆਉਣ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਖਬਰ ਗੜਸ਼ੰਕਰ ਤੋਂ ਹੈ, ਜਿੱਥੇ ਕਿ ਮੋਟਰਸਾਈਕਲ ਸਵਾਰ ਹਮਲਾਵਰਾਂ ਵੱਲੋਂ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਆਰੀਅਨ ਪੁੱਤਰ ਅਮਿਤ ਕੁਮਾਰ ਵਾਸੀ ਪਿੰਡ ਸੇਹਮਾ ਵਜੋਂ ਹੋਈ ਹੈ। ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਰਾਤ ਕੋਈ ਸਾਨੂੰ 12:15 ਵਜੇ ਨਾ ਇੱਕ ਬਰੋਡ ਡੈਡ ਸੰਬੰਧੀ ਇੱਕ ਸਿਵਲ ਹਸਪੀਟਲ ਗੜ੍ਹਸ਼ੰਕਰ ਤੋਂ ਚਿੱਟ ਮਸੂਲ ਹੋਈ ਸੀ, ਜਿਸ ਸੰਬੰਧੀ ਸਿਵਲ ਹਸਪੀਟਲ ਪੁੱਜ ਕੇ ਦੇਖਿਆ ਗਿਆ ਕਿ ਡੈੱਡ ਬੋਡੀ ਇੱਥੇ ਪਈ ਆ ਤੇ ਉਹਦੇ ਗਨ ਨਾਲ ਸ਼ਾਟ ਹੋਇਆ। ਗਨ ਇੱਕ ਫਾਇਰ ਲੱਗਾ ਉਹਦੇ ਸਿਰ 'ਚ ਤੇ ਇੱਕ ਫਾਇਰ ਉਹਦੇ ਹਾਰਟ ਵਾਲੀ ਸਾਈਡ ਤੇ ਲੱਗਾ ਆ। ਤੇ ਮੌਕੇ ਤੇ ਉਹਦਾ ਕੋਈ ਵਾਰਸ ਨਹੀਂ ਆਇਆ। ਤੇ ਵਾਰਸਾਂ ਦੇ ਆਉਣ ਤੇ ਜਿਹੜੀ ਅਗਲੀ ਕਾਰਵਾਈ ਕੀਤੀ ਜਾਊਗੀ ਬਿਆਨ ਲੈ ਕੇ।
ਇਹ ਸਰ ਡੈਥ ਹੋਈ ਜਿਹਦੀ, ਉਹਦਾ ਨਾਮ ਵਗੈਰਾ ਹੈਗਾ?
ਇਹ ਆਰੀਅਨ ਸਨ of Amit Kumar ਆ ਲੜਕੇ ਦਾ ਨਾਂ, ਪਿੰਡ ਸੀਮਾ, ਉਮਰ 20 ਕੁ ਸਾਲ ਆ।
ਅੱਛਾ, ਹੁਣ ਸਰ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਬਿਆਨ ਹਾਸਲ ਕਰਕੇ ਵਾਰਸਾਂ ਦੇ ਆਉਣ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਖਬਰ ਗੜਸ਼ੰਕਰ ਤੋਂ ਹੈ, ਜਿੱਥੇ ਕਿ ਮੋਟਰਸਾਈਕਲ ਸਵਾਰ ਹਮਲਾਵਰਾਂ ਵੱਲੋਂ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਆਰੀਅਨ ਪੁੱਤਰ ਅਮਿਤ ਕੁਮਾਰ ਵਾਸੀ ਪਿੰਡ ਸੇਹਮਾ ਵਜੋਂ ਹੋਈ ਹੈ। ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਰਾਤ ਕੋਈ ਸਾਨੂੰ 12:15 ਵਜੇ ਨਾ ਇੱਕ ਬਰੋਡ ਡੈਡ ਸੰਬੰਧੀ ਇੱਕ ਸਿਵਲ ਹਸਪੀਟਲ ਗੜ੍ਹਸ਼ੰਕਰ ਤੋਂ ਚਿੱਟ ਮਸੂਲ ਹੋਈ ਸੀ, ਜਿਸ ਸੰਬੰਧੀ ਸਿਵਲ ਹਸਪਤਾਲ ਪੁੱਜ ਕੇ ਦੇਖਿਆ ਗਿਆ ਕਿ ਡੈੱਡ ਬੋਡੀ ਇੱਥੇ ਪਈ ਆ ਤੇ ਉਹਦੇ ਗਨ ਨਾਲ ਸ਼ਾਟ ਹੋਇਆ। ਗਨ ਇੱਕ ਫਾਇਰ ਲੱਗਾ ਉਹਦੇ ਸਿਰ 'ਚ ਤੇ ਇੱਕ ਫਾਇਰ ਉਹਦੇ ਹਾਰਟ ਵਾਲੀ ਸਾਈਡ ਤੇ ਲੱਗਾ ਆ। ਤੇ ਮੌਕੇ ਤੇ ਉਹਦਾ ਕੋਈ ਵਾਰਸ ਨਹੀਂ ਆਇਆ। ਤੇ ਵਾਰਸਾਂ ਦੇ ਆਉਣ ਤੇ ਜਿਹੜੀ ਅਗਲੀ ਕਾਰਵਾਈ ਕੀਤੀ ਜਾਊਗੀ ਬਿਆਨ ਲੈ ਕੇ।
ਇਹ ਸਰ ਡੈਥ ਹੋਈ ਜਿਹਦੀ, ਉਹਦਾ ਨਾਮ ਵਗੈਰਾ ਹੈਗਾ?
ਇਹ ਆਰੀਅਨ ਸਨ of Amit Kumar ਹੈ ਲੜਕੇ ਦਾ ਨਾਂ, ਪਿੰਡ ਸੀਮਾ, ਉਮਰ 20 ਕੁ ਸਾਲ ਆ।
ਅੱਛਾ, ਹੁਣ ਸਰ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਬਿਆਨ ਹਾਸਲ ਕਰਕੇ ਵਾਰਸਾਂ ਦੇ ਆਉਣ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।